ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ, ਆਪਾਂ ਅੱਜ ਬਣਾਈ ਜਾਂਦੇ ਹਾਂ ਕੜ੍ਹੀ। ਕੜ੍ਹੀ ਅੱਜ ਆਪਾਂ ਬਣਾਈ ਜਾਂਦੇ ਸਿੰਪਲ ਕੜ੍ਹੀ, ਆਲੂ, ਪਿਆਜ਼ ਤੇ ਹਰੀ ਮਿਰਚ ਪਾ ਕੇ, ਧਨੀਆ ਮੇਥੀ ਪਾ ਕੇ ਬਣਾਵਾਂਗੇ ਬਿਨਾਂ ਪਕੌੜਿਆਂ ਤੋਂ। ਬੜੀ ਟੇਸਟੀ ਖੱਟੀ ਖੱਟੀ ਕੜ੍ਹੀ ਆਪਾਂ ਬਣਾ ਕੇ ਕਰਨੀ ਹੈ ਤਿਆਰ, ਸਿੰਪਲ ਜੀ, ਟੇਸਟੀ ਟੇਸਟੀ। ਤੇ ਆਓ ਹੁਣ ਆਪਾਂ ਕਰਦੇ ਹਾਂ ਰੈਸਪੀ ਸਟਾਰਟ। ਤੁਹਾਨੂੰ ਦੱਸਦੇ ਹਾਂ ਆਪਾਂ ਇਹ ਕੜ੍ਹੀ ਕਿਸ ਤਰ੍ਹਾਂ ਤੇ ਕੀ ਕੁਝ ਪਾ ਕੇ, ਕੀ ਕੀ ਮਸਾਲੇ ਪਾ ਕੇ ਬਣਾਈ ਹੈ। ਬਣੇ ਰਹੋ ਤੁਸੀਂ ਵੀਡੀਓ ਤੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਸ਼ੁਰੂ ਰੈਸਪੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰਾ ਦਿਖਾਤਾ ਵੀ ਆਪਾਂ ਕੜ੍ਹੀ ਜਿਹੜੀ ਹੈ ਕਿਸ ਤਰ੍ਹਾਂ ਦੀ ਬਣਾਈ ਹੈ। ਤੇ ਹੁਣ ਆਪਾਂ ਰੈਸਪੀ ਦੇ ਵਿੱਚ ਤੁਹਾਨੂੰ ਦੱਸਾਂਗੇ ਆਪਾਂ ਕਿੰਨਾ ਕਿੰਨਾ ਸਾਰਾ ਸਮਾਨ ਪਾ ਕੇ ਕੜ੍ਹੀ ਆਪਾਂ ਜਿਹੜੀ ਹੈ ਤਿਆਰ ਕੀਤੀ ਹੈ। ਦੇਖ ਰਹੇ ਹੋ ਜੀ, ਆਪਾਂ ਰੱਖੀ ਵੀ ਹੈ ਕੜਾਹੀ। ਕੜਾਹੀ ਦੇ ਵਿੱਚ ਪਾ ਲਿਆ ਆਪਾਂ ਸਰ੍ਹੋਂ ਦਾ ਤੇਲ। ਤੇਲ ਪਾ ਕੇ ਆਪਾਂ ਕਰ ਲਿਆ ਚੰਗੀ ਤਰ੍ਹਾਂ ਗਰਮ। ਹੁਣ ਆਪਾਂ ਪਾਵਾਂਗੇ ਇੱਕ ਪਿੰਚ, ਇੱਕ ਚੁਟਕੀ ਹਿੰਗ ਦੀ। ਹਿੰਗ ਨੂੰ ਆਪਾਂ ਚੰਗੀ ਤਰ੍ਹਾਂ ਕਲਕਾ ਲਾਂਗੇ। ਉਸ ਤੋਂ ਬਾਅਦ ਆਪਾਂ ਖੜੇ ਮਸਾਲੇ ਪਾਵਾਂਗੇ, ਜਿਹਦੇ ਵਿੱਚ ਕਿ ਇੱਕ ਚਮਚ ਜੀਰਾ, ਇੱਕ ਚਮਚ ਧਨੀਆ ਸੁੱਕਾ ਤੇ ਇੱਕ ਚਮਚੀ ਆਪਾਂ ਪਾਇਆ ਗਾ ਜਵੈਣ ਦਾ ਤੇ ਇੱਕ ਤੋਂ ਅੱਧਾ ਚਮਚ ਆਪਾਂ ਪਾਇਆ ਮੇਥੇ ਦਾਣੇ ਦਾ। ਤੇ ਉਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਆਪਾਂ ਪਾ ਲਏ ਆ ਦੋ ਲੰਬੇ ਲੰਬੇ ਪਿਆਜ਼ ਕੱਟੇ ਹੋਏ ਸੀ ਤੇ ਮੀਡੀਅਮ ਸਾਈਜ਼ ਦੇ ਦੋ ਸੀਗੇ ਆਪਣੇ ਕੋਲ ਸੀਗੇ ਦੋ ਆਲੂ, ਉਹ ਵੀ ਆਪਾਂ ਲਏ ਬਰੀਕ ਬਰੀਕ ਲੰਮੇ ਲੰਮੇ ਕੱਟ, ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੀਸਿਸ ਦੇ ਵਿੱਚ। ਤੇ ਇੱਧਰੋਂ ਆਪਾਂ ਜਿਵੇਂ ਹੀ ਥੋੜ੍ਹਾ ਜਿਹਾ ਮਸਾਲਾ ਇਹ ਆਪਣਾ ਭੁੱਜਿਆ ਤੇ ਉਦੋਂ ਆਪਾਂ ਤਿੰਨ ਚਾਰ ਹਰੀਆਂ ਬਰੀਕ ਮਿਰਚਾਂ ਸੀ ਜਿਹੜੀਆਂ ਕੱਟ ਕੇ ਪਾਤੀਆਂ। ਅੱਜ ਕੱਲ੍ਹ ਜਿਹੜੀ ਮਿਰਚ ਆਉਂਦੀ ਹੈ ਬੜੀ ਸੌਫਟ ਜਿਹੀ ਹੁੰਦੀ ਹੈ, ਇਸ ਕਰਕੇ ਆਪਾਂ ਇਹ ਥੋੜ੍ਹਾ ਜਿਹਾ ਪਿਆਜ਼ ਤੇ ਆਲੂਆਂ ਨੂੰ ਭੁੰਨਣ ਤੋਂ ਬਾਅਦ ਦੇ ਵਿੱਚ ਆਪਾਂ ਪਾਈ ਹੈ, ਤਾਂ ਕਿ ਇਹਦਾ ਜਿਹੜਾ ਟੇਸਟ ਹੈ ਬਰਕਰਾਰ ਰਹੇ। ਤੇ ਹੁਣ ਜਿਵੇਂ ਹੀ ਆਪਣਾ ਮਸਾਲਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ ਮਸਾਲਾ, ਹਲਦੀ ਤੇ ਨਾਲ ਹੀ ਆਪਾਂ ਇਹਦੇ ਵਿੱਚ ਆਹ ਪਾਈ ਹੈ ਕਾਲੀ ਮਿਰਚ ਤੇ ਧਨੀਆ ਪਾਊਡਰ। ਇਹ ਸਾਰਾ ਕੁਝ ਪਾ ਕੇ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਜਦੋਂ ਹੀ ਇਹ ਭੁੰਨ ਜਾਂਦਾ ਹੈਗਾ ਤੇ ਇਹਨੇ ਆਪਣਾ ਕਲਰ ਹੈ ਜਿਹੜਾ ਛੱਡ ਦੇਣਾ ਹੈਗਾ, ਕਲਰ ਬਿਲਕੁਲ ਹੀ ਅਲੱਗ ਜਿਹਾ ਹੋ ਜਾਣਾ, ਚੇਂਜ ਜਿਹਾ ਹੋ ਜਾਣਾ। ਤੇ ਉਦੋਂ ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧਾ ਕੁ ਗਲਾਸ ਪਾਣੀ ਦਾ। ਪਾਣੀ ਪਾ ਕੇ ਫਿਰ ਆਪਾਂ ਇਹਨੂੰ ਥੋੜ੍ਹੇ ਜਿਹੇ ਰਾੜੇ ਜਿਹੇ ਦਵਾਵਾਂਗੇ, ਰਿੰਨਾਂਗੇ, ਤਾਂ ਕਿ ਇਹ ਜਿਹੜਾ ਇਹ ਸਾਰਾ ਮਸਾਲਾ ਵੀ ਫੁੱਲ ਜੇ ਤੇ ਜਿਹੜੇ ਆਪਾਂ ਮਸਾਲੇ ਪਾਏ ਹੈਗੇ ਸੁੱਕੇ ਤੇ ਖੜੇ ਮਸਾਲੇ, ਉਹ ਸਾਰੇ ਪੱਕ ਜਾਣ ਚੰਗੀ ਤਰ੍ਹਾਂ, ਆਪਣਿਆਂ ਜਿਹੜਾ ਕਲਰ ਹੈ ਉਹ ਛੱਡ ਦੇਣ ਤੇ ਨਾਲੇ ਇਹਦਾ ਟੇਸਟ ਹੈ ਜਿਹੜਾ ਉਹ ਵਧੀਆ ਪੂਰਾ ਐ ਰਚ ਮਿਚ ਜੇ। ਤੇ ਇੱਥੇ ਆਪਾਂ 2 ਕੱਪ ਲਿਆ ਹੈਗਾ ਬੇਸਣ। ਬੇਸਣ ਦੇ ਵਿੱਚ ਪਾਈ ਆਪਾਂ ਲੱਸੀ। ਲੱਸੀ ਆਪਣੇ ਕੋਲੇ ਘਰ ਦੀ ਲੱਸੀ ਆਈ ਵੀ ਸੀਗੀ, ਆਪਾਂ ਉਹ ਐਡ ਕੀਤੀ ਹੈ। ਤੁਸੀਂ ਖੁਦ ਵੀ ਘਰੇ ਬਣਾ ਕੇ ਪਾ ਸਕਦੇ ਹੋ। ਤੇ ਵਿਸਕਰ ਦੀ ਸਹਾਇਤਾ ਨਾਲ ਮੈਂ ਇਹਨੂੰ ਸਾਰੇ ਨੂੰ ਰਿੜਕ ਜੇ ਲਊਂਗੀ ਤਾਂ ਕਿ ਜਿਹੜੀਆਂ ਇਹਦੇ ਵਿੱਚ ਬੇਸਣ ਦੇ ਵਿੱਚ ਗੱਠਾਂ ਹੁੰਦੀਆਂ ਨੇ, ਲਮਜ਼ ਹੁੰਦੇ ਨੇ, ਉਹ ਨਾ ਰਹਿਣ। ਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਰੇ ਨੂੰ ਰਿੜਕ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਕੋਈ ਬੇਸਣ ਦੀ ਗੱਠ ਨਾ ਰਹੇ। ਜੇ ਬੇਸਣ ਆਪਣਾ ਚੰਗੀ ਤਰ੍ਹਾਂ ਘੁਲਿਆ ਹੋਊਗਾ, ਰਿੜਕਿਆ ਹੋਊਗਾ, ਤਾਂ ਹੀ ਆਪਣੀ ਕੜ੍ਹੀ ਹੈ ਜਿਹੜੀ ਜ਼ਿਆਦਾ ਵਧੀਆ ਤੇ ਟੇਸਟੀ ਟੇਸਟੀ ਐ ਪਤਲੀ ਪਤਲੀ ਤੇ ਸਮੂਥ ਸਮੂਥ ਜਿਹੀ ਬਣੂਗੀ। ਤੇ ਹੁਣ ਆਪਣਾ ਜਿਹੜਾ ਇਹ ਸੀਗਾ ਮਸਾਲਾ, ਇਹ ਸਾਰਾ ਬਿਲਕੁਲ ਪੱਕ ਚੁੱਕਿਆ ਸੀਗਾ ਤੇ ਆਲੂ ਵੀ ਹੈ ਜਿਹੜੇ ਇਹ ਬਣ ਚੁੱਕੇ ਸੀਗੇ, ਅੱਧ ਬਣੇ ਜਿਹੇ ਹੋ ਚੁੱਕੇ ਸੀ। ਹੁਣ ਆਪਾਂ ਇਹਦੇ ਵਿੱਚ ਸਾਰਾ ਘੋਲ ਤਿਆਰ ਕੀਤਾ ਸੀ ਜਿਹੜਾ ਆਪਾਂ ਬੇਸਣ ਤੇ ਲੱਸੀ ਦਾ, ਹੁਣ ਇਹ ਸਾਰਾ ਘੋਲ ਹੈ ਜਿਹੜਾ ਚੱਕ ਕੇ ਆਪਾਂ ਕੜਾਹੀ ਦੇ ਵਿੱਚ ਪਾਉਣਾ ਹੈਗਾ। ਇਹਨੂੰ ਚੰਗੀ ਤਰ੍ਹਾਂ ਹੁਣ ਫੇਰ ਹਿਲਾ ਲਿਆ ਹੈਗਾ ਤਾਂ ਕਿ ਇਹਦੇ ਵਿੱਚ ਹਲੇ ਵੀ ਕਿਤੇ ਕੋਈ ਬੇਸਣ ਦੀ ਗੱਠ ਨਾ ਰਹਿ ਗਈ ਹੋਵੇ। ਤੇ ਜਿਹੜਾ ਆਪਣਾ ਮਸਾਲਾ ਸੀ ਬਿਲਕੁਲ ਬਣ ਚੁੱਕਿਆ ਸੀ। ਹੁਣ ਆਪਾਂ ਸਾਰਾ ਘੋਲ ਇਹਦੇ ਵਿੱਚ ਕੜ੍ਹੀ ਦੇ ਵਿੱਚ, ਕੜਾਹੀ ਦੇ ਵਿੱਚ ਕੜ੍ਹੀ ਬਣਾਉਣ ਵਾਸਤੇ ਪਾ ਦੇਣਾ ਹੈਗਾ ਤੇ ਕੜ੍ਹੀ ਆਪਣੀ ਹੋ ਜਾਣੀ ਹੈ ਬਣ ਕੇ ਤਿਆਰ। ਦੇਖੋ ਕਿੰਨਾ ਸੋਹਣਾ ਕਲਰ ਹੈ ਜਿਹੜਾ ਆਇਆ ਹੈਗਾ। ਹਲੇ ਆਪਾਂ ਮਿਕਸ ਨਹੀਂ ਕੀਤਾ ਸੀ ਤੇ ਤਾਂ ਵੀ ਆਪਣਾ ਕਲਰ ਇੰਨਾ ਵਧੀਆ ਲੱਗੀ ਜਾਂਦਾ ਸੀ ਕੜ੍ਹੀ ਦਾ। ਜਦੋਂ ਇਹ ਬਣ ਗਈ ਤੇ ਇਹਨੇ ਹੋਰ ਵੀ ਵਧੀਆ ਕਲਰ ਛੱਡਣਾ ਹੈਗਾ ਆਪਣਾ। ਤੇ ਹੁਣ ਆਪਾਂ ਇਸ ਤਰ੍ਹਾਂ ਸਾਰੀ ਨੂੰ, ਲੱਸੀ ਨੂੰ ਤੇ ਦਹੀਂ ਨੂੰ ਮਸਾਲੇ ਦੇ ਵਿੱਚ ਮਿਕਸ ਕਰਕੇ ਇਹਨੂੰ ਹਿਲਾ ਹਿਲਾ ਕੇ ਚੰਗੀ ਤਰ੍ਹਾਂ ਪੱਕਣ ਦੇ ਵਾਸਤੇ ਛੱਡ ਦਾਂਗੇ। ਤੇ ਜਿਹੜੀ ਇਹਦੇ ਵਿੱਚ ਕੜਛੀ ਹੈ, ਇਹ ਆਪਾਂ ਬਾਹਰ ਨਹੀਂ ਕੱਢਣੀ ਗੀ, ਇਹਨੂੰ ਐਸੇ ਤਰ੍ਹਾਂ ਹੀ ਪਕਾਵਾਂਗੇ। ਤੇ ਆਪਾਂ ਜਿਹੜਾ ਆਹ ਕਵਰ ਕੀਤਾ ਹੈਗਾ, ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਵਿਰਲ ਰੱਖਾਂਗੇ ਤਾਂ ਕਿ ਜਿਹੜੀ ਆਪਣੀ ਕੜ੍ਹੀ ਆ ਉੱਬਲ ਕੇ ਬਾਹਰ ਨਾ ਆ ਜੇ। ਤੇ ਆਪਾਂ ਕੜਛੀ ਇਹਦੇ ਵਿੱਚੋਂ ਬਿਲਕੁਲ ਵੀ ਬਾਹਰ ਨਹੀਂ ਕੱਢੀ, ਉੱਪਰ ਨਹੀਂ ਚੱਕੀ ਕੜ੍ਹੀ ਦੇ ਵਿੱਚੋਂ। ਜਿੰਨੀ ਦੇਰ ਕੜ੍ਹੀ ਐ ਰਿੱਝਣੀ ਸ਼ੁਰੂ ਨਹੀਂ ਹੋ ਜਾਂਦੀ, ਉਨੀ ਦੇਰ ਆਪਾਂ ਕੜਛੀ ਨੂੰ ਵਿੱਚ ਹੀ ਕੜ੍ਹੀ ਦੇ ਚਲਾਈ ਜਾਣਾ ਹੁੰਦਾ ਹੈਗਾ। ਤੇ ਦੇਖੋ ਆਪਣੀ ਕੜ੍ਹੀ ਆ ਹੁਣ ਅੱਧ ਪੱਕੀ ਜਿਹੀ ਹੋ ਚੁੱਕੀ ਹੈਗੀ। ਹਲੇ ਥੋੜ੍ਹਾ ਜਿਹਾ 5-10 ਮਿੰਟ ਟਾਈਮ ਹੋਰ ਲਊਗੀ ਕੜ੍ਹੀ ਪੱਕਣ ਦੇ ਉੱਤੇ। ਤਿੰਨ ਚਾਰ ਉਬਾਲੇ ਆਉਣ ਤੋਂ ਬਾਅਦ ਚੰਗੀ ਤਰ੍ਹਾਂ ਕੜ੍ਹੀ ਹੈ ਜਿਹੜੀ ਬਣ ਜਾਂਦੀ ਹੈ, ਪੱਕ ਜਾਂਦੀ ਹੈ ਤੇ ਉਸ ਤੋਂ ਬਾਅਦ ਆਪਾਂ ਇਹ ਜਿਹੜੀ ਹੈ ਕੜ੍ਹੀ ਨੂੰ ਖਾ ਸਕਦੇ ਹੁੰਦੇ ਹਾਂ। ਤੇ ਹਲੇ ਕੜ੍ਹੀ ਆਪਣੀ ਹੈ ਜਿਹੜੀ ਪੱਕਣ ਦੇ ਵਿੱਚ ਲੈਣਾ ਟਾਈਮ। ਦੇਖੋ ਹਲੇ ਪੱਕੀ ਨਹੀਂ ਪੂਰੀ ਤਰ੍ਹਾਂ, ਕਲਰ ਹੈ ਇਹਨੇ ਆਪਦਾ ਪੂਰਾ ਛੱਡਤਾ ਹੈਗਾ। ਬਹੁਤ ਸੋਹਣਾ ਕਲਰ ਹੈ ਜਿਹੜਾ ਬਣ ਕੇ ਤਿਆਰ ਹੋ ਰਿਹਾ ਹੈਗਾ ਕੜ੍ਹੀ ਦਾ। ਤੁਸੀਂ ਜੇ ਜ਼ਿਆਦਾ ਡਾਰਕ ਕੜ੍ਹੀ ਖਾਣੀ ਪਸੰਦ ਕਰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹਲਦੀ ਦਾ ਜਿਹੜਾ ਚਮਚਾ ਵੱਧ ਪਾ ਸਕਦੇ ਹੋ। ਜਿਵੇਂ ਆਪਾਂ ਇੱਕ ਚਮਚ ਪਾਇਆ, ਤੁਸੀਂ ਇਹਦੇ ਵਿੱਚ ਡੇਢ ਵੀ ਪਾ ਸਕਦੇ ਹੋ। ਜਿਸ ਤਰ੍ਹਾਂ ਦਾ ਕਲਰ ਤੁਹਾਡੀ ਫੈਮਿਲੀ ਪਸੰਦ ਕਰਦੀ ਹੈ ਖਾਣਾ, ਤੁਸੀਂ ਉਸੇ ਤਰ੍ਹਾਂ ਹੀ ਪਕਾ ਕੇ ਦੇ ਸਕਦੇ ਹੋ, ਬਣਾ ਕੇ ਦੇ ਸਕਦੇ ਹੋ। ਤੇ ਹੁਣ ਆਪਣੀ ਕੜ੍ਹੀ ਨੂੰ ਉਬਾਲੇ ਆ ਚੁੱਕੇ ਨੇ ਜੀ। ਕੜ੍ਹੀ ਆਪਣੀ ਬਿਲਕੁਲ ਬਣ ਕੇ ਹੋ ਚੁੱਕੀ ਹੈ ਤਿਆਰ। ਤੇ ਇਸ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੇਥੀ। ਮੇਥੀ ਹੈ ਜਿਹੜੀ ਉਹ ਆਪਾਂ ਘਰੇ ਲਈ ਵੀ ਹੈ, ਉਹਦੇ ਵਿੱਚ ਥੋੜ੍ਹੀ ਜਿਹੀ ਡਸਟ ਸੀ, ਇਸ ਕਰਕੇ ਉਹਨੂੰ ਮੈਂ ਚੰਗੀ ਤਰ੍ਹਾਂ ਧੋਤਾ। ਧੋਣ ਤੋਂ ਬਾਅਦ ਹੁਣ ਆਪਾਂ ਜਿਹੜੀ ਮੇਥੀ ਹੈ ਇਹਦੇ ਵਿੱਚ ਕਰ ਦਾਂਗੇ ਐਡ। ਦੇਖੋ ਨਾ ਜ਼ਿਆਦਾ ਗਾੜ੍ਹੀ ਹੈ ਤੇ ਨਾ ਹੀ ਜ਼ਿਆਦਾ ਇਹ ਪਤਲੀ ਹੈ। ਜਿਹੜਾ ਮਿਕਸਚਰ ਪਾਇਆ ਆਪਾਂ ਉਹ ਸਾਰਾ ਵਧੀਆ ਵਧੀਆ ਬਣ ਕੇ ਇਹਦੇ ਵਿੱਚ ਤਿਆਰ ਹੋ ਰਿਹਾ। ਤੇ ਆਹ ਦੇਖੋ ਇਹ ਮੇਥੀ ਹੈ ਜਿਹੜੀ ਮੈਂ ਹੁਣ ਇਹਦੇ ਵਿੱਚ ਐਡ ਕਰ ਦਿੰਦੀ ਹਾਂ। ਇੱਥੇ ਆਪਾਂ ਕੜ੍ਹੀ ਹੈ ਜਿਹੜੀ ਪਕੌੜਿਆਂ ਵਾਲੀ ਨਹੀਂ ਬਣਾਈ ਗੀ, ਬਿਨਾਂ ਪਕੌੜਿਆਂ ਤੋਂ ਕੜ੍ਹੀ ਬਣਾਈ ਹੈ। ਤੇ ਕੜ੍ਹੀ ਜਦੋਂ ਆਪਾਂ ਪਕੌੜਿਆਂ ਵਾਲੀ ਬਣਾਉਂਦੇ ਹਾਂ ਉਹ ਵੀ ਜ਼ਿਆਦਾ ਟੇਸਟੀ ਲੱਗਦੀ ਹੈ, ਜੇ ਇਸ ਤਰ੍ਹਾਂ ਆਪਾਂ ਬਣਾ ਲਈਏ ਤਾਂ ਇਸ ਤਰ੍ਹਾਂ ਵੀ ਟੇਸਟੀ ਲੱਗਦੀ ਹੈ। ਤੇ ਹੋਰ ਆਪਾਂ ਇਹਦਾ ਟੇਸਟ ਵਧਾਉਣ ਵਾਸਤੇ ਪਾਤਾ ਉੱਤੇ ਧਨੀਆ, ਫਰੈਸ਼ ਘਰ ਦਾ ਧਨੀਆ ਇਹ ਆਪਣੇ ਕੋਲੇ।
ਤੇ ਇਹ ਆਪਾਂ ਜ਼ਿਆਦਾ ਹੀ ਪਾਇਆ, ਮੈਨੂੰ ਕੜ੍ਹੀ ਦੇ ਵਿੱਚ ਜ਼ਿਆਦਾ ਪਸੰਦ ਹੈ ਧਨੀਆ ਮੇਥੀ ਹੈ ਜਿਹੜੀ ਪਾਈ ਵੀ। ਇੱਕ ਜੀਰਾ, ਮੇਥੀ ਤੇ ਧਨੀਆ ਇਹ ਕੜ੍ਹੀ ਨੂੰ ਇੱਕ ਚਾਰ ਚੰਦ ਲਾ ਦਿੰਦੇ ਆ। ਤੇ ਸਾਡੀ ਫੈਮਿਲੀ ਦੇ ਵਿੱਚ ਅਸੀਂ ਇਹ ਜ਼ਿਆਦਾ ਹੀ ਪਾ ਕੇ ਖਾਣੀ ਪਸੰਦ ਕਰਦੇ ਹਾਂ ਤਿੰਨਾਂ ਚੀਜ਼ਾਂ ਨੂੰ। ਦੇਖੋ, ਹੁਣ ਕੜ੍ਹੀ ਆਪਣੀ ਬਣ ਕੇ ਤਿਆਰ ਹੈ। ਚਾਹੇ ਆਪਾਂ ਰੋਟੀ ਨਾਲ ਖਾਈਏ, ਚਾਹੇ ਪਰਾਂਠੇ ਨਾਲ, ਚਾਹੇ ਨਾਨ ਨਾਲ, ਚਾਹੇ ਚਾਵਲਾਂ ਨਾਲ। ਚਾਵਲਾਂ ਦਾ ਤੇ ਕੜ੍ਹੀ ਦਾ ਤਾਂ ਕੰਬੀਨੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਬਣਦਾ। ਤੇ ਜੇ ਤੁਸੀਂ ਖਾਣੀ ਚਾਹੁੰਦੇ ਚਾਵਲਾਂ ਨਾਲ ਤਾਂ ਚਾਵਲ ਵੀ ਬਣਾ ਕੇ ਬੜੀ ਟੇਸਟੀ ਟੇਸਟੀ ਕੜ੍ਹੀ ਹੈ ਜਿਹੜੀ ਆਪਣੀ ਖਾਣ ਦੇ ਵਿੱਚ ਤਿਆਰ ਹੋ ਜਾਂਦੀ ਹੈ। ਚਾਵਲ ਕੜ੍ਹੀ ਇਹ ਇੱਕ ਤਰ੍ਹਾਂ ਦੀ
ਚਾਵਲ ਕੜ੍ਹੀ ਹੈ ਜਿਹੜਾ, ਇਹ ਇੱਕ ਵੱਖਰਾ ਹੀ ਟੇਸਟ ਜਿਹਾ ਦੇਣ ਲੱਗ ਜਾਂਦੀ ਜਦੋਂ ਆਪਾਂ ਖਾਂਦੇ। ਬਾਕੀ ਕੜ੍ਹੀ ਦੇ ਨਾਲ ਜੇ ਆਪਾਂ ਤੰਦੂਰ ਦੀਆਂ ਰੋਟੀਆਂ ਬਣਾ ਕੇ ਖਾਈਏ ਤਾਂ ਹੋਰ ਵੀ ਜ਼ਿਆਦਾ ਟੇਸਟੀ ਲੱਗਦੀ ਹੈ। ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਤੁਸੀਂ ਦੱਸੋ ਸਾਡੀ ਜਿਹੜੀ ਆਪਣੀ ਕੜ੍ਹੀ ਹੈ ਕਿੱਦਾਂ ਦੀ ਬਣੀ ਹੈ, ਕਿਵੇਂ ਬਣੀ ਹੈ। ਬਾਕੀ ਤੁਸੀਂ ਵੀ ਮੇਰੇ ਨਾਲ ਆਪਦੇ ਅਨੁਭਵ ਸ਼ੇਅਰ ਕਰਿਆ ਕਰੋ ਵੀ ਤੁਹਾਡੀ ਫੈਮਿਲੀ ਦੇ ਵਿੱਚ ਕਿੱਦਾਂ ਦੀ ਚੀਜ਼ ਕਿਸ ਤਰ੍ਹਾਂ ਪਸੰਦ ਕਰਦੇ ਆ। ਆਪਾਂ ਤਾਂ ਬੜੀ ਸਿੰਪਲ ਜਿਹੀ ਤੇ ਟੇਸਟੀ ਟੇਸਟੀ ਕੜ੍ਹੀ ਹੈ ਜਿਹੜੀ ਬਣਾ ਕੇ ਤਿਆਰ ਕੀਤੀ ਹੈ। ਬਾਕੀ ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਜਿੱਦਾਂ ਦੀ ਤੁਹਾਡੀ ਮਨ ਹੋਵੇ, ਉੱਦਾਂ ਦੀ ਬਣਾ ਕੇ ਤਿਆਰ ਕਰਕੇ ਬੱਚਿਆਂ ਨੂੰ ਖਵਾ ਸਕਦੇ ਹੋ। ਤੇ ਇੱਥੇ ਹੀ ਆਪਾਂ ਕਰਦੇ ਹਾਂ ਹੁਣ ਵੀਡੀਓ the and. ਬਾਕੀ ਜੇ ਤੁਸੀਂ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।